ਲੈ, ਅੱਜ ਪਤਾ ਨਹੀਂ ਕਿੱਧਰੋਂ ਕੀ ਕਰਕੇ ਕੀ ਕਰਕੇ ਆਈ ਅੱਜ ਪੂਜਾ? ਉਰੇ ਆ। ਕੀ ਕਰਦੀ ਆ ਹੁਣ ਇਹ? ਹਾਂ, ਕਿੱਧਰ ਜਾਂਦੀ ਹੁਣ ਪੂਜਾ? ਇਹਨੂੰ ਨਵਾਵਾਂਗੇ ਇੱਕ ਦਿਨ ਫੜ ਕੇ। ਨਹਾਊਗੀ ਕਿਵੇਂ ਇਹ? ਨਹਾਉਣ ਵਾਸਤੇ ਇਹਦਾ ਵੀ ਹੱਲ ਕਰਨਾ ਪੈਣਾ ਹੈ। ਪੂਜਾ ਦੇਖ, ਤੇ ਹੀ ਮਰੀ ਜਾਂਦੀ ਸੀ ਤਾਂ। ਲੱਕ ਲਾ, ਲੱਕ ਲਾ, ਕੋਈ ਚੱਕਰ ਨਹੀਂ। ਅੱਜ ਇਹ ਬਾਹਰੋਂ ਖਾ ਕੇ ਆਈ ਹੈ ਕੁਛ, ਬਹੁਤ ਤਕੜੀ ਹੋ ਗਈ ਦੇ ਝੱਟ ਉਹਨੇ। ਹਾਂ ਪੂਜਾ, ਕਿੱਧਰ ਜਾਣਾ ਹੁਣ ਤੂੰ ਪੁੱਤ? ਰਾਤ ਨੂੰ ਕਿੱਥੇ ਰਹੇਂਗੀ? ਹੈਂ, ਰਾਤ ਨੂੰ ਪੂਜੜੀ, ਉਹ ਪੂਜੜੀ, ਰਾਤ ਨੂੰ ਕਿੱਥੇ ਰਹੇਂਗਾ ਪੁੱਤ? ਰਾਤ ਨੂੰ ਕਿੱਥੇ ਰਹੇਂਗਾ? ਹੈਂ ਪੂਜਾ? ਦੇਖ ਝਾਕਦੀ ਵੀ, ਪਤਾ ਨਹੀਂ ਕੀ ਲੈਣ ਜਾਂਦਾ। ਪੂਜਾ, ਉਹ ਪੂਜਾ, ਉਹ ਪੂਜਾ, ਹਾਂ ਪੁੱਤ। ਹੂੰ ਗੰਦੀ ਪੂਜਾ, ਗੰਦੀ ਪੂਜਾ, ਨਾ ਨਾ ਪੂਜਾ ਨਾ, ਉਧਰ ਓ ਬੂਟ ਨਾ ਖਾ ਜੀ ਯਾਰ ਮੇਰੇ। ਪਹਿਲਾਂ ਦੋ ਉਰੇ ਖਾ ਗਈ ਬੂਟਾਂ ਦੇ ਤੂੰ। ਖਾ ਮਾਰੂ ਪੂਜਾ ਮੈਂ ਤੇਰੇ। ਨਾ, ਆਪਣਾ ਹੀ ਆ ਬੰਦਾ ਇਹ।
ਮੈਂ ਵੀ ਭਾਂ ਦੇ
ਉਹ ਚੌੜ ਕਰਦੀ ਤੇਰੇ ਨਾਲ।
ਉਹ
ਇਹ ਤਾਂ ਮੇਰੇ ਵੀ ਦੰਦੀਆਂ ਵੱਢੀ ਜਾਂਦੀ ਰਹਿੰਦੀ ਆ। ਤੂੰ ਮੇਰੇ ਮਾਰਦਾ ਸੀ ਨਾ ਉੱਤੇ, ਤਾਂ ਕਰਕੇ ਕਹਿੰਦੀ ਆ। ਹਾਂ ਪੂਜਾ, ਮਾਰਦਾ ਹੁੰਦਾ ਮੇਰੇ ਇਹ, ਮੇਰੇ ਮਾਰਦਾ ਹੁੰਦਾ ਪੂਜਾ ਇਹ।
ਜੇ ਮਾਰਾ ਕੰਬਰਿਆ ਤੂੰ ਮੇਰਾ ਮਾਰੂ।
ਇਹ ਜੀ ਤੂੰ ਇਹਦੇ ਮਾਰਦਾ ਦੇਖ, ਤਾਂ ਕਰਕੇ ਤੈਨੂੰ ਭੌਂਕਦੀ ਇਹ। ਮੈਂ ਮਾਰਦਾ ਹੁੰਦਾ ਮੇਰੇ। ਰੋਟੀ ਪਾ ਦੇ ਇਹਨੂੰ।
ਪਾਵਾਂ ਰੋਟੀ?
ਰੋਅਬ ਮਾਰਦੀ ਆ ਪੂਰਾ। ਨਾ ਪੂਜਾ, ਹਟਦੀ ਨੀ ਤੂੰ ਗੰਦੀ ਪੂਜਾ। ਆਇਆ ਪੁੱਤ। ਨਾ, ਨਹੀਂ ਨਹੀਂ ਕੁਛ ਨਾ, ਨਹੀਂ ਕੁਛ ਕਹਿਣਾ ਉਹਨੂੰ, ਨਹੀਂ ਕੁਛ ਕਹਿਣਾ, ਕੁਛ ਨਹੀਂ ਕਹਿਣਾ ਉਹਨੂੰ, ਠੀਕ ਆ? ਨਹੀਂ ਕਹਿਣਾ ਕੁਛ। ਆਪਣਾ ਹੀ ਆ ਉਹ ਵੀ, ਉਹ ਵੀ ਆਪਣਾ ਹੀ ਆ ਪੁੱਤ, ਆਪਣਾ ਹੀ ਆ ਉਹ ਵੀ। ਨਹੀਂ ਕੁਛ ਕੁਛ ਨਹੀਂ ਕਹਿਣਾ ਉਹਨੂੰ, ਨਹੀਂ ਕਹਿਣਾ ਕੁਛ ਉਹਨੂੰ, ਠੀਕ ਆ?
ਪੂਜਾ, ਉਹਨੂੰ ਕੁਛ ਨਹੀਂ ਕਹਿਣਾ ਬੇਟਾ, ਠੀਕ ਹੈ ਨਾ? ਤੇਰੇ ਮਾਰਦਾ ਹੁੰਦਾ ਮੈਨੂੰ ਪਤਾ, ਤੂੰ ਤਾਂ ਹੀ ਰੋਹ ਮਾਰਦੀ ਆ। ਤੇ ਜਿਹੜਾ ਜੇ ਜਾਨਵਰ ਨੂੰ ਪਿਆਰ ਕਰੇਂਗਾ ਤਾਂ ਪਿਆਰ, ਨਹੀਂ ਤਾਂ ਫਿਰ ਇਦਾਂ ਹੀ ਆ। ਆਹ ਤੁਹਾਨੂੰ ਇੱਕ ਚੀਜ਼ ਸਿਖਾਵਾਂ ਓਏ। ਸਭ ਤੋਂ ਪਹਿਲਾਂ ਕਰੋ ਸੋ ਇੱਕ ਇੱਦਾਂ ਕਰਕੇ, ਫਿਰ ਇਸਕੋ ਇੱਦਾਂ ਕਰੇ, ਫਿਰ ਇੱਥੇ ਇੱਦਾਂ ਕਰੇ, ਫਿਰ ਇਸਕੋ ਇੱਦਾਂ ਕਰੇ, ਫਿਰ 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 ਇੱਦਾਂ ਕਰੇ। ਚਲੋ ਚਲੋ ਚਲੋ, ਗੋ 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 ਬੇਟਾ, ਨਿਕਲੋ ਨਿਕਲੋ ਨਿਕਲੋ, सब निकल जाएगा धीरे धीरे। नहीं कुछ कहना है इसको। पूजा, इधर आ बेटा। आज इस वाले भी निकल तो करना जरूरी है। ਪੂਜਾ ਕਿੱਧਰ ਗਈ? ਉਹ ਭੱਜ ਗਈ। ਔਖੇ ਹੁੰਦੇ ਆ ਤੇਰੇ ਤੇ ਹੈ ਵੇ ਉਹੀ ਜੋ ਸੌਖੇ ਮਿੱਤਰਾਂ ਨੇ ਕਰਿਆ।
ਅੰਦਰ ਨੇ ਚੱਕਿਆ ਹੀ ਨਹੀਂ ਫੋਨ ਅੱਜ, ਮੈਂ ਦੁਬਾਰੇ ਕੱਲ ਨੂੰ ਫੇਰ ਲਾਊਂ। ਬਾਲਾ ਹੀ ਵਾਲਾ ਤਾਂ ਮੈਂ ਕਈ ਵਾਰੀ ਲਾਤਾ ਸੀ, ਗੱਲ ਕਰ ਦੂਸੂ ਨੇ ਵੀ ਲਾਇਆ ਗੱਲ ਕਰ, ਉਹਨਾਂ ਨੇ ਪੈਸੇ ਪਾਏ ਨਹੀਂ ਕੰਜਰਾਂ ਨੇ। ਉਧਰ ਤਾਂ ਕਹਿੰਦੇ ਸੀ ਜੂਨ ਹੀ ਪਾ ਦੇਣੇ, ਪਾਏ। ਚਲ ਕੋਈ ਨਹੀਂ, ਫਿਰ
ਔਖੇ ਹੁੰਦੇ ਆ ਤੇਰੇ ਤੇ ਹੈ ਵੇ ਉਹੀ।
ਮਾਰ ਤਾਂ ਮੈਨੂੰ ਫੋਨ ਵੀ ਤੂੰ ਮਾਰ ਫੋਨ। ਲੈ ਲੈ ਆ ਮੀਟਰ ਲਿਆਂਦੇ।
ਹੂੰ ਹਾਂਜੀ, ਲਿਖੇ
ਇਹਦਾ ਬੋਲੀ।
ਲੈ, ਮੈਂ ਬੋਲਦਾ।
ਲੈ ਬੋਲ।
ਲਿਖੋ ਚਾਰ ਨੰਬਰ ਜੀ।
ਇੱਕ ਸੌ ਛੱਬੀ ਤਿੰਨ।
ਇੱਕ ਸੌ ਛੱਬੀ ਜ਼ੀਰੋ ਛੇ ਸੌ ਚੁਰਾਨਵੇਂ,
ਅੱਜ ਤੇਰੇ ਯਾਰ ਚਾਨਣ ਪੈ ਨਹੀਂ ਰਿਹਾ ਨਾ। ਛੱਬੀ ਜ਼ੀਰੋ, ਹਾਂ ਹੈ ਜ਼ੀਰੋ।
ਇੱਕ ਸੌ ਛੱਬੀ ਜ਼ੀਰੋ ਛੇ ਸੌ ਚੁਰਾਨਵੇਂ ਸੱਤ ਸੌ ਚਾਲੀ, ਹਾਂ ਠੀਕ ਹੈ।
ਹਾਂ ਹਾਂ
ਤੇ ਇਹ ਵਾਲਾ ਇੱਕ ਸੌ ਪੱਚੀ ਤੀਹ ਬਹੱਤਰ ਇੱਕ ਸੌ ਪੰਜਾਹ।
ਇੱਕ ਸੌ ਪੈਂਤੀ।
ਹੂੰ।
ਠੀਕ ਹੈ।
ਹੂੰ।
ਇੱਕ ਸੌ ਛੱਬੀ ਬਿਆਲੀ ਉਣੰਜਾ ਛੇ ਸੌ ਚਾਲੀ ਛੇ ਸੌ ਚਾਲੀ।
ਹਾਂ।
ਇੱਕ ਸੌ ਸੈਂਤੀ ਚੁਰੰਜਾ ਜ਼ੀਰੋ ਪੰਜ ਛੇ ਸੌ ਸੱਤਰ। ਓਕੇ ਜੀ।
ਕੱਲ ਥੋੜੀ ਜਿਹੀ ਗਲਤੀ ਹੋ ਗਈ ਆਪਾਂ ਤੋਂ।
ਹੂੰ
ਜਿਹੜਾ ਤੂੰ ਵਿੱਚ ਦੀ ਕਾਰਾਂ ਦੇ ਪਾਇਆ ਸੀ, ਇਹਨੂੰ ਟੱਟਣ ਨੂੰ ਪਤਾ ਲੱਗਦਾ ਸੀ, ਵਿੱਚ ਹੀ ਟੈਸਟਿੰਗ ਹੋ ਗਈ ਪਾ ਗਿਆ।
ਹੂੰ ਹਾਂ,
ਹੋ ਯਾਰ, ਮੈਂ ਕਮਾਲ, ਹੁਣ ਮੇਰੇ ਦਿਮਾਗ ਤੇ ਬਹਿ ਰਿਹਾ। ਇਹ ਤਾਂ ਆਪਾਂ ਇਹਦੇ ਨਾਲ ਮਿਲਾਉਣੀ ਸੀ।
ਤੂੰ ਕੱਢੀ ਬੈਠਾ ਸੀ ਨਾ, ਮੈਂ ਤਾਂ ਨਹੀਂ ਬੋਲਿਆ। ਇੱਥੇ ਤੂੰ ਸਾਈਨ ਸੂਨ ਕਰਾਈ ਬੈਠਾ ਸੀ ਪਿਸ਼ਾਬ ਤੇ।
ਉਹ ਮੈਂ ਤਾਂ ਉਹੀ ਆਹ ਕਿੰਨਾ ਪੰਜਾਹ ਬਹੱਤਰ ਆ ਕਿ ਤੀਹ ਬਹੱਤਰ?
ਕਿੰਨਾ ਨੰਬਰ ਹੈ? ਕਿੰਨਾ ਨੰਬਰ ਹੈ?
ਇੱਕ ਸੌ ਪੱਚੀ ਚਾਰ ਨੰਬਰ ਦੀ।
ਇੱਕ ਸੌ ਪੱਚੀ ਤੀਹ ਬਹੱਤਰ ਇੱਕ ਸੌ ਪੰਜਾਹ, ਤੀਹ ਬਹੱਤਰ ਇੱਕ ਸੌ ਪੰਜਾਹ।
ਤੀਹ ਬਹੱਤਰ। ਨਹੀਂ, ਗੱਲ ਬਣ ਗਈ।
ਗੱਲ ਪੱਕੀ ਆ ਨਾ ਯਾਰ।
ਮੈਨੂੰ ਆਪਦਾ ਪਾਇਆ ਸੀਗਾ, ਮੈਂ ਕਿਹਾ ਇਹ ਭੈਣ ਚੋਦ ਕਈ ਵਾਰ ਘੱਟ ਲਿਖਾ ਜਾਂਦੇ ਆ। ਤਿੰਨ ਸੌ ਛੱਬੀ ਬਾਰਾਂ। ਕੀ ਆ ਗਿਆ?
ਇਹਦਾ ਬੰਦੇ ਦਾ ਸੀ ਮੇਰਾ ਉਹੀ ਝੱਲੀ ਯਾਰ।